Gurdwara Sri Bibhour Sahib ਤੇ ਸੂਰਜ ਵੀ ਛਿਪਣ ਦੀ ਦਿਸ਼ਾ ਦੇ ਵਿੱਚ ਕੁਦਰਤ ਦੀ ਗੋਦ ਦੇ ਵਿੱਚ। ਤੇ ਸਾਹਮਣੇ ਆ ਜਾਂਦਾ Nangal Dam. ਤਕਰੀਬਨ ਸਵੇਰ ਦਾ ਸਮਾਂ ਗਾ, ਟਾਈਮ ਹੈਗਾ 5 ਵੱਜ ਚੁੱਕੇ ਨੇ ਤੇ ਆਪਾਂ ਨਹਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਤਾ। ਤੇ ਸੁਬਾਹ ਜਦੋਂ ਆਪਾਂ ਉੱਠੇ ਸੀ ਉਦੋਂ ਤਕਰੀਬਨ 3 ਵਜੇ ਸੀ ਤੇ ਹਨੇਰਾ ਸੀ, ਉਦੋਂ ਵੀਡੀਓ ਨਹੀਂ ਬਣਾ ਸਕੇ। ਤੇ ਦੇਖੋ ਸਵੇਰ ਦਾ 5 ਵਜੇ ਦਾ ਵਿਊ ਆ। ਤੇ ਦੇਖੋ ਪਾਣੀ ਵੀ ਦਰਿਆ ਦੇ ਵਿੱਚ ਅੱਜ ਬਹੁਤ ਜ਼ਿਆਦਾ ਚੜ੍ਹ ਚੁੱਕਿਆ ਹੈਗਾ, ਦਰਿਆ ਦਾ ਜੋ ਪਾਣੀ ਦਾ ਲੈਵਲ ਆ, ਤੇ ਪਹਿਲਾਂ ਕੱਲ੍ਹ ਬਹੁਤ ਜ਼ਿਆਦਾ ਘੱਟ ਸੀਗਾ। ਤੇ ਇੱਧਰ ਦੇ ਤੁਹਾਨੂੰ ਦਿਖਾਉਣੇ ਆ, ਵਾਹਿਗੁਰੂ। ਇਹ ਆ ਜਾਂਦੀ ਹੈ ਪਾਰਕ ਤੇ ਗੁਰਦੁਆਰਾ ਸਾਹਿਬ Ghat Sahib ਤੇ ਲੰਗਰ ਹਾਲ। ਤੇ ਇੱਧਰ ਵੀ ਸਾਰਾ ਜੋ ਸਤਲੁਜ ਦਰਿਆ ਜਾਂਦਾ ਤੇ ਇੱਧਰਲੀ ਸਾਈਡ ਆ ਜਾਂਦਾ Gurudwara Babhour Sahib. ਤਕਰੀਬਨ ਇਹ ਸਾਰਾ ਸਤਲੁਜ ਦਰਿਆ ਹੈਗਾ ਤੇ ਇਹ ਸਾਈਡ ਆ ਜਾਂਦਾ Nangal Dam ਜੀ। ਤੇ ਸੂਰਜ ਵੀ ਇੱਧਰੋਂ ਜਿੱਧਰ ਡੈਮ ਆ ਇੱਧਰ ਵਾਲੀ ਸਾਈਡ ਤੋਂ ਦਸਤਕ ਦੇਣ ਵਾਲਾ ਤੇ ਬਹੁਤ ਹੀ ਘੈਂਟ ਵਿਊ। ਤੇ ਕਿਉਂਕਿ ਮੌਸਮ ਇੱਥੇ ਇੰਨਾ ਬਹੁਤ ਹੀ ਘੈਂਟ। ਗੁਰਦੁਆਰਾ ਸਾਹਿਬ Ghat Sahib ਤੇ ਸਾਹਮਣੇ ਇਹ ਗਰਾਊਂਡ ਆ ਜਾਂਦਾ ਤੇ ਆਪਣੀਆਂ ਗੱਡੀਆਂ ਵਗੈਰਾ ਟਰੱਕ ਖੜੇ ਨੇ। ਤੇ ਲੰਗਰ ਛਕ ਕੇ ਆਪਾਂ ਚਾਹ ਪਾਣੀ। ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਨਾਲ ਤੁਹਾਨੂੰ ਕਰਵਾਉਣੇ ਦਰਸ਼ਨ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਇਤਿਹਾਸ ਵੀ ਦੱਸਾਂਗੇ। ਇਹ ਇਤਿਹਾਸਕ ਅਸਥਾਨ ਦਸਵੇਂ ਪਿਤਾ ਸਾਹਿਬ Shri Guru Gobind Singh Ji ਦੇ ਨਾਲ ਸੰਬੰਧਿਤ ਹੈ। ਇਹ ਗੁਰਦੁਆਰਾ ਸਾਹਿਬ ਸਤਲੁਜ ਦਰਿਆ ਦੇ ਖੱਬੇ ਕੰਢੇ ਤੇ ਸਥਿਤ ਹੈ। ਇਸ ਸਥਾਨ ਤੋਂ ਗੁਰੂ ਗੋਬਿੰਦ ਸਿੰਘ ਜੀ ਕਿਸ਼ਤੀ ਦੇ ਰਾਹੀਂ ਸਤਲੁਜ ਦਰਿਆ ਪਾਰ ਕਰਕੇ pind babhour, ਜਿੱਥੇ ਇਸ ਸਮੇਂ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਸਥਿਤ ਹੈ। ਇਤਿਹਾਸ ਵਿੱਚ ਆਉਂਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਏ ਸਨ ਤਾਂ ਨਦੌਣ ਅਤੇ ਹੁਸੈਨੀ ਦੇ ਯੁੱਧ ਕਰਨ ਉਪਰੰਤ 1753 ਬਿਕਰਮੀ 1693 ਈਸਵੀ ਨੂੰ ਇਸ ਸਥਾਨ ਤੇ ਪਹੁੰਚੇ। ਉਸ ਸਮੇਂ ਇਸ ਸਥਾਨ ਤੇ ਇੱਕ ਘਾਟ ਸੀ ਤੇ ਗੁਰੂ ਜੀ ਸੈਦੇ ਮਲਾਹ ਦੀ ਬੇੜੀ ਦੇ ਰਾਹੀਂ ਸਤਲੁਜ ਦਰਿਆ ਪਾਰ ਕਰਕੇ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਪੁੱਜੇ। ਇਸ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਜਦੋਂ ਆਪਾਂ ਨੰਗਲ ਬੱਸ ਸਟੈਂਡ ਤੋਂ ਤਕਰੀਬਨ ਸੱਜੇ ਹੱਥ 3 ਕਿਲੋਮੀਟਰ ਦੀ ਦੂਰੀ ਤੇ ਹੈ। ਬੱਸ ਸਟੈਂਡ ਤੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਸਥਿਤ ਹੈ।
ਤੁਸੀਂ ਜਦੋਂ ਵੀ ਇੱਧਰ ਜਿਵੇਂ ਨੰਗਲ ਜਾਂ Gurudwara Babhour Sahib ਆਓ ਤਾਂ ਇੱਥੇ ਜ਼ਰੂਰ ਆ ਕੇ ਜਾਓ। ਲਓ ਜੀ, ਹੁਣ ਆਪਾਂ ਆ ਗਏ ਇੱਧਰ ਲੰਗਰ ਵਰਤਾਉਣ। ਇੱਧਰ ਹੈਗੀ ਭਾਖੜਾ ਨਹਿਰ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ, ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਚੂਹੜ ਸਿੰਘ ਜੀ ਉਹਨਾਂ ਦੀ ਕਿਰਪਾ ਦੇ ਨਾਲ ਅਤੇ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਸਾਲ ਸੰਗਤ ਪਿੰਡ ਕਰਮਗੜ੍ਹ ਤੇ ਹੋਰ ਕਈ ਪਿੰਡਾਂ ਤੋਂ ਸੰਗਤ ਇਕੱਠੇ ਹੋ ਕੇ ਗੁਰਦੁਆਰਾ ਸ੍ਰੀ Ghat Sahib ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਨ ਲਈ ਆਉਂਦੀ ਹੈ। ਤੇ ਉਪਰੰਤ ਲੰਗਰ ਲਾਏ ਗਏ ਸੀ ਤੇ ਆਪਾਂ ਲੰਗਰ ਵਰਤਾਉਣ ਆਏ ਸੀ। ਤੇ ਇਹ ਮੰਨ ਲਓ ਗੁਰਦੁਆਰਾ ਸਾਹਿਬ ਤੋਂ ਤਕਰੀਬਨ 4, 5-6 ਕਿਲੋਮੀਟਰ ਦੀ ਦੂਰੀ 'ਤੇ ਸੀ ਇਹ ਜਿਹੜੇ ਆਪਾਂ ਇੱਧਰ ਸੰਗਤ ਸੀ, ਇਹਨਾਂ 'ਚ ਆਪਾਂ ਲੰਗਰ ਵਰਤਾਉਣ ਆਏ। ਤੇ ਕੋਲੇ ਭਾਖੜਾ ਨਹਿਰ ਜਾਂਦੀ ਹੈ।
ਬੈਠ ਕੇ ਲੈ ਲੈ ਇਕੱਠਾ ਕਰ। ए बोते कुछ बैठ के दे लेना, बैठ के लेना, बैठ के दत्तो है लाइन बनाओ, लाइन बैठ के बैठ अपना अपन जगह पर बैठ बैठो बैठ जाओ नीचे।
ਹੋਰ ਕਿਵੇਂ ਭੱਜਿਆ ਆਉਣਾ।
आ जा आ जा आ जा, बैठो बैठो
ਇੱਕ
ਐ ਨਾ ਤੋੜੀਆਂ ਮੈਂ ਫਿਰ ਇੱਕ ਇੱਕ ਆਉਂਦੀ ਆ, ਫਿਰ ਇੱਕ ਇੱਕ ਆਉਂਦੀ ਆ, ਤੋੜ ਤੋੜਦਾ।
ਤੇ ਹੁਣ ਆਪਾਂ ਚੱਲਾਂਗੇ ਸਤਲੁਜ ਦਰਿਆ ਦੇ ਕੰਢੇ ਘਾਟ 'ਤੇ। ਤੇ ਦੇਖੋ ਇੱਥੋਂ ਦਾ ਵਾਤਾਵਰਨ ਬਹੁਤ ਹੀ ਸਾਫ਼ ਆ, ਬਹੁਤ ਹੀ ਘੈਂਟ। ਤੇ ਵਾਤਾਵਰਨ ਵੀ ਤਾਂ ਕਰਕੇ ਸਾਫ਼ ਆ ਕਿਉਂਕਿ ਇੱਥੇ ਦਰਖਤ ਬਹੁਤ ਜ਼ਿਆਦਾ ਆ ਤੇ ਉਸ ਕਰਕੇ ਦਰਖਤਾਂ ਦੇ ਬਹੁਤ ਜ਼ਿਆਦਾ ਹੋਣ ਕਾਰਨ ਇੱਥੇ ਮੌਸਮ ਵੀ ਬਹੁਤ ਸੋਹਣਾ ਰਹਿੰਦਾ ਤੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਤੇ ਮੰਨ ਲਓ ਆਪਣਾ ਜਿਹੜਾ ਦਿਮਾਗ ਆ ਜਾਂ ਸਾਰਾ ਸਰੀਰ ਫਰੈਸ਼ ਹੋ ਜਾਂਦਾ ਗਾ। ਤੇ ਬਹੁਤ ਹੀ ਘੈਂਟ ਵਿਊ ਆ ਤੇ ਸੜਕਾਂ ਵੀ ਬਹੁਤ, ਸਫਾਈ ਵੀ ਬਹੁਤ ਜ਼ਿਆਦਾ ਆ। ਤੇ ਹੁਣ ਆਪਾਂ ਇੱਥੋਂ ਜਾਵਾਂਗੇ ਸਤਲੁਜ ਦਰਿਆ ਦੇ ਘਾਟ 'ਤੇ ਤੇ ਉੱਥੇ ਜੋ ਵੀ ਦਰਿਆ ਦੇ ਵਿੱਚ ਜੀਵ ਜੰਤੂ ਨੇ ਉਹਨਾਂ ਨੂੰ ਆਪਾਂ ਰਾਸ਼ਨ ਪਾਉਣ ਲਈ ਜਾਵਾਂਗੇ।
ਸਤਲੁਜ ਦਰਿਆ ਗਾ ਤੇ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਘਟ ਗਿਆ ਤੇ ਆ ਸਾਰੇ ਪਾਸੇ ਰੇਤਾ ਹੀ ਦਿਖਦਾ। ਤੇ ਆਹ ਸੰਗਤ ਤੇ ਜੋ ਜੀਵ ਨੇ ਸਮੁੰਦਰ ਦੇ ਵਿੱਚ ਉਹਨਾਂ ਨੂੰ ਰਾਸ਼ਨ ਪਾ ਰਹੀ ਆ ਤੇ ਸੰਗਤ ਫਿਰਦੀ ਆ ਵਿਚਾਲੇ, ਇੱਧਰ ਵੀ ਸੇਵਾਦਾਰ ਫਿਰਦੇ ਆ ਤੇ ਸਾਹਮਣੇ ਉੱਪਰ ਹੈਗਾ ਗੁਰਦੁਆਰਾ ਸ੍ਰੀ Babhour Sahib ਤੇ ਸੂਰਜ ਵੀ ਛਿਪਣ ਦੀ ਦਿਸ਼ਾ ਦੇ ਵਿੱਚ। ਤੇ ਉਹ ਸਾਹਮਣੇ ਝੂਲ ਰਿਹਾ ਨਿਸ਼ਾਨ ਸਾਹਿਬ ਤੇ ਸੇਵਾਦਾਰ ਫਿਰਦੇ ਆ ਵਿਚਾਲੇ, ਸਤਲੁਜ ਦਰਿਆ ਦੇ ਵਿਚਾਲੇ ਪਹਿਲੀ ਵਾਰ। ਆ ਜਾਓ, ਸੈਂਟਰ 'ਚ ਫਿਰਦੇ ਨੇ ਸੇਵਾਦਾਰ।
ਜੈ ਹੋ, ਜੈ ਹੋ। ਇਹ ਆ ਪੰਜਾਬੀ ਕਿੱਥੇ ਵੀ ਪਹੁੰਚ ਸਕਦੇ ਆ।
ਹੈ ਉਹ ਦੇਖ ਲਾ, ਸੈਂਟਰ 'ਚ ਫਿਰਦਾ ਪਾਣੀ ਸਤਲੁਜ ਦਰਿਆ ਦੇ। ਇੱਧਰ Gurudwara Babhour Sahib ਤੇ ਇੱਧਰ ਹੈਗਾ ਰਾੜਾ ਸਾਹਿਬ। ਤੇ ਆਹ ਦੇਖੋ ਸੈਂਟਰ 'ਚ ਜਮਾ ਰੇਤਾ ਪਿਆ। ਹਾਂ, ਚੱਲਦੇ ਆ। ਸਾਹਮਣੇ ਹੈਗੀਆਂ ਹਿਮਾਚਲ ਦੀਆਂ ਪਹਾੜੀਆਂ, ਸੂਰਜ ਦੀ ਲਸਕੋਰ ਪਹਾੜੀਆਂ ਤੇ ਪੈ ਰਹੀ ਹੈ ਤੇ ਇੱਧਰ ਵੀ ਸੂਰਜ ਛਿਪਣ ਦੀ ਤਿਆਰੀ 'ਚ। ਤੇ ਸਾਹਮਣੇ Babhour ਸਾਹਿਬ ਗੁਰਦੁਆਰਾ ਸਾਹਿਬ ਤੇ ਇੱਧਰ ਵੀ ਪਾ ਰਿਹਾ ਜਸਪਾਲ ਹੁਣੀ ਤੇ ਸਾਹਮਣੇ ਘਾਟ ਆ ਜਾਂਦਾ। ਵੱਧ ਗਈ ਹੈ, ਸਾਰੀਆਂ ਮਾਈਆਂ ਵੀ ਨਾਲ ਹੀ ਆ ਗਈਆਂ ਇੱਥੇ।
ਲਓ ਜੀ, ਆਪਾਂ ਘਾਟ ਤੋਂ ਆ ਗਏ ਉੱਪਰ ਤੇ ਇਹ ਹੈਗੀ ਬਾਬਾ ਖਵਾਜਾ ਪੀਰ ਦੀ ਜਗ੍ਹਾ, ਦਰਗਾਹ ਬਣੀ ਵੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਟਰੱਕ ਤੇ Gurudwara Babhour Sahib.
ਦੇਖਿਓ ਬੜਾ ਇਹ ਇੱਕ ਨੰਗਲ ਸ਼ਹਿਰ ਤੇ ਇੱਧਰ ਆ ਜਾਂਦਾ ਬੱਸ ਸਟੈਂਡ, ਉਹ ਸਾਹਮਣੇ ਆ ਗਿਆ ਡੈਮ ਜੀ। ਤੇ ਟ੍ਰੈਫਿਕ ਬਹੁਤ ਜ਼ਿਆਦਾ ਆ। ਇਹ ਨੰਗਲ ਸ਼ਹਿਰ ਦਾ ਝਾਕਾ ਵਾਕਾ ਨੰਗਲ ਸ਼ਹਿਰ। ਤੇ ਦੇਖੋ ਮੰਦਿਰ ਇੱਥੋਂ ਸ੍ਰੀ ਨੈਣਾ ਦੇਵੀ ਬੱਤੀ ਤੇ ਭਾਖੜਾ ਕੋਈ ਨਾ। ਇੱਧਰ ਆ ਗਈ ਨਹਿਰ, ਤੇ ਭਾਖੜਾ ਨਹਿਰ, ਪਾਣੀ ਬਹੁਤ ਜ਼ਿਆਦਾ ਠੰਡਾ ਇਹਦਾ। ਇਹ ਹੈਗੀ ਭਾਖੜਾ ਨਹਿਰ। ਹੁਣ ਜਾਵਾਂਗੇ ਆਪਾਂ Gurudwara Babhour Sahib. Gurdwara Babhour Sahib ਪਹੁੰਚ ਚੁੱਕੇ ਹਾਂ ਜੀ ਆਪਾਂ ਤੇ ਸੰਗਤ ਵੀ ਹੁਣ ਜਾ ਰਹੀ ਹੈ। ਟਰੱਕ ਦੇ ਵਿੱਚ ਸੰਗਤ ਆਈ ਸੀ ਤੇ ਹੁਣ ਨਮਸਕਾਰ ਲਈ ਸੰਗਤ ਜਾ ਰਹੀ ਆ। ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਸਾਹਮਣੇ ਦਰਬਾਰ ਸਾਹਿਬ ਤੇ ਇੱਧਰ ਸਾਰੇ ਆ ਜਾਂਦੇ ਨੇ ਰੂਮ ਤੇ ਇੱਥੇ ਮੰਨ ਲਓ ਰੂਮ ਦਾ ਵੀ ਖਾਸ ਪ੍ਰਬੰਧ ਆ ਜਦੋਂ ਆਪਾਂ ਕਦੇ ਇੱਧਰਲੀ ਸਾਈਡ ਆਉਂਦੇ। ਤੇ ਸਾਹਮਣੇ ਇੱਧਰ ਆ ਜਾਂਦਾ ਗੁਰੂ ਕਾ ਲੰਗਰ ਤੇ ਰੱਸਾ ਕੱਸੀ ਚੱਲ ਰਹੀ ਆ। ਇੱਧਰ ਦੀਵਾਨ ਹਾਲ ਤੇ ਖੱਬੇ ਸੱਜੇ ਹੱਥ ਸੌਰੀ ਜੋੜਾ ਘਰ ਤੇ ਕੜਾਹ ਪ੍ਰਸ਼ਾਦ ਦੀ ਦੇਗ ਲੈਣੀ ਹੋਵੇ।
ਸਾਹਮਣੇ।
ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ। ਇਸ ਸਥਾਨ ਤੇ Shri Guru Gobind Singh Ji ਨੇ 13 ਮਹੀਨੇ 13 ਦਿਨ 13 ਘੜੀਆਂ 13 ਪਲ ਤਪੱਸਿਆ ਕੀਤੀ ਸੀ ਤੇ chaupai Sahib ਦਾ ਉਚਾਰਨ ਕੀਤਾ ਸੀ। ਨਮਸਕਾਰ ਕਰਕੇ ਆਪਾਂ ਆ ਗਏ ਬਾਹਰ ਤੇ ਮੌਸਮ ਵੀ ਮੀਂਹ ਦੀ ਤਿਆਰੀ ਆ। ਤੇ ਆਹ ਸਾਰਾ ਸਤਲੁਜ ਦਰਿਆ ਦਾ ਝਾਕਾ ਤੇ ਬਹੁਤ ਇਹ ਕਿਉਂਕਿ ਜੋ ਗੁਰਦੁਆਰਾ ਸਾਹਿਬ ਹੈ ਬਹੁਤ ਹੀ ਉੱਚੇ ਅਸਥਾਨ ਤੇ ਆ। ਤੇ ਦੇਖੋ ਸਾਹਮਣੇ ਡੈਮ ਆ ਜਾਂਦਾ ਤੇ ਕਰੋ ਦਰਸ਼ਨ ਗੁਰਦੁਆਰਾ ਸ੍ਰੀ Babhour Sahib ਦੇ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਥੱਲੇ ਘਾਟ ਤੇ।
ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਵਿਖੇ ਮੀਂਹ ਦੇ ਵਿੱਚ ਬਹੁਤ ਹੀ ਘੈਂਟ ਵਿਊ। ਦੇਖੋ ਮੀਂਹ ਪੈ ਰਿਹਾ ਹੈਗਾ, ਬਾਰਿਸ਼ ਹੋ ਰਹੀ ਆ, ਬਹੁਤ ਹੀ ਘੈਂਟ ਵਿਊ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ। ਤੇ ਇੱਧਰ ਸਤਲੁਜ ਦਰਿਆ।
ਆ ਲਖਵੀਰ ਲੱਖੀ
ਇਹਦਾ ਦੋ ਉਂਗਲਾਂ ਕਰਦਾ। ਇੱਥੇ ਹਮ ਪਾਉਣੀ ਹੈ, ਹੱਥ ਪਾਣੀ
ਖਤਰੇ ਵਾਲਾ ਕੰਮ
ਆ ਤੂੰ ਜੂ ਖਾਂਦੀ ਆ।
ਚੱਲੋ ਸੇਵ ਦਾ ਕੰਮ ਖਤਰੇ ਵਾਲਾ। ਤੇ ਇਹ ਹੈਗਾ ਘਾਟ। ਤੇ ਹੁਣ ਆਪਾਂ Gurudwara Babhour Sahib ਤੋਂ ਥੱਲੇ ਘਾਟ ਤੇ ਆ ਗਏ। ਤੇ ਇੱਥੋਂ ਦੇਖੋ ਜੋ ਸਤਲੁਜ ਦਰਿਆ ਦਾ ਝਾਕਾ ਇੱਥੋਂ ਇਸ ਤਰ੍ਹਾਂ ਦਾ। ਇਹ ਆਪਾਂ ਹੁਣ ਜਮਾਂ ਥੱਲੇ ਆ ਗਏ ਤੇ ਪਹਿਲਾਂ ਆਪਾਂ ਉੱਪਰ ਸੀ ਗੁਰਦੁਆਰਾ ਸ੍ਰੀ Babhour Sahib. ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਜੋ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।